ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 111 ਤੋਂ ਲੈ ਕੇ 113 ਤੱਕ ਬਾਣੀ ਦੀ ਸਾਂਝ ਪਾਉਂਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀਆਂ ਅਸ਼ਟਪਦੀਆਂ ਰਾਗ ਮਾਝ ਵਿੱਚ ਚੱਲ ਰਹੀਆਂ ਨੇ ਜੀ। ਮਾਝ ਮਹੱਲਾ ਤੀਜਾ। ਇੱਕੋ ਆਪ ਫਿਰੈ ਪਰਛੰਨਾ, ਗੁਰਮੁਖ ਵੇਖਾਂ ਤਾਂ ਇਹ ਮਨ ਭਿੰਨਾ। ਤ੍ਰਿਸ਼ਨਾ ਤਜ ਸਹਿਜ ਸੁਖ ਪਾਇਆ, ਏਕੋ ਮਨ ਵਸਾਵਣਿਆ। ਹਉ ਵਾਰੀ ਜੀਉ ਵਾਰੀ, ਇਕਸ ਸਿਉ ਚਿਤ ਲਾਵਣਿਆ। ਗੁਰਮਤਿ ਮਨ ਇਕਤ ਘਰ ਆਇਆ, ਸੱਚੈ ਰੰਗ ਰੰਗਾਵਣਿਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਕਿ ਉਹ ਪਰਮਾਤਮਾ ਇੱਕੋ ਆਪ ਹੀ ਗੁਪਤ ਰੂਪ ਵਿੱਚ, ਪਰਦੇ ਵਿੱਚ ਸਾਰੇ ਜੀਵਾਂ ਦੇ ਵਿੱਚ ਮੌਜੂਦ ਹੈ। ਕਹਿੰਦੇ ਗੁਪਤ ਰੂਪ ਵਿੱਚ ਸਾਰੇ ਸੰਸਾਰ ਦੇ ਵਿੱਚ ਪਰਦੇ ਵਿੱਚ ਲੁਕਿਆ ਉਹ ਆਪ ਹੀ ਹੈ। ਕਹਿੰਦੇ ਜਦੋਂ ਗੁਰੂ ਦੇ ਸਨਮੁਖ ਹੋ ਕੇ ਉਹਦਾ ਦਰਸ਼ਨ ਕਹਿੰਦੇ ਕਰੀਦਾ, ਫਿਰ ਕਹਿੰਦੇ ਸਾਡਾ ਮਨ ਆਨੰਦ ਨਾਲ ਭਰ ਜਾਂਦਾ। ਕਹਿੰਦੇ ਜਿਹੜੀ ਤ੍ਰਿਸ਼ਨਾ ਹੈਗੀ ਆ, ਜਦੋਂ ਜੀਵ ਤ੍ਰਿਸ਼ਨਾ ਨੂੰ ਤਜਦਾ, ਤ੍ਰਿਸ਼ਨਾ ਦਾ ਤਿਆਗ ਕਰ ਲੈਂਦਾ। ਤਿਆਗ ਤ੍ਰਿਸ਼ਨਾ ਦਾ ਕਦੋਂ ਹੁੰਦਾ? ਜਦੋਂ ਉਹ ਇੱਕ ਮਨ ਦੇ ਵਿੱਚ ਵਸ ਜਾਂਦਾ। ਫਿਰ ਕਹਿੰਦੇ ਜੀਵ ਨੂੰ ਬਹੁਤ ਸੁੱਖ ਮਿਲਦਾ, ਬਹੁਤ ਆਨੰਦ ਮਿਲਦਾ। ਕਹਿੰਦੇ ਮੈਂ ਉਹਨਾਂ ਤੋਂ ਵਾਰੇ ਜਾਵਾਂ, ਵਾਰੇ ਜਾਵਾਂ, ਜਿਨ੍ਹਾਂ ਨੇ ਸਿਰਫ ਉਸ ਇੱਕ ਨਾਲ ਹੀ ਚਿੱਤ ਜੋੜਿਆ ਹੈਗਾ। ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਤੇ ਚੱਲ ਕੇ ਉਸ ਇੱਕ ਦੇ ਚਰਨਾਂ ਦੇ ਵਿੱਚ ਜੁੜੇ ਨੇ, ਕਹਿੰਦੇ ਆਪਣੇ ਸਹਿਜ ਘਰ ਦੇ ਵਿੱਚ ਬੈਠ ਗਏ ਨੇ, ਅਟਲ ਹੋ ਗਏ ਨੇ। ਕਹਿੰਦੇ ਉਹ ਜਿਨ੍ਹਾਂ ਨੇ ਸੱਚੇ ਦੇ ਵਿੱਚ ਪ੍ਰੇਮ ਦੇ ਰੰਗ ਵਿੱਚ ਰੰਗੇ ਗਏ ਨੇ, ਕਹਿੰਦੇ ਉਹਨਾਂ ਤੇ ਮੈਂ ਵਾਰਿਆ ਜਾਵਾਂ, ਵਾਰਿਆ ਜਾਵਾਂ। ਇਹ ਜੱਗ ਭੂਲਾ ਤੈਂ ਆਪ ਭੁਲਾਇਆ, ਇੱਕ ਵਿਸਾਰ ਦੂਜੈ ਲੋ ਪਾਇਆ।
ਅਨਦਿਨ ਸਦਾ ਫਿਰੈ ਭ੍ਰਮ ਭੂਲਾ, ਬਿਨ ਨਾਵੈ ਦੁਖ ਪਾਵਣਿਆ। ਕਹਿੰਦੇ ਵਾਹਿਗੁਰੂ ਜੀ, ਕਹਿੰਦੇ ਇਹ ਜੱਗ ਕਹਿੰਦੇ ਭੁੱਲਿਆ ਫਿਰਦਾ ਮਾਇਆ ਦੇ ਕਹਿੰਦੇ ਲੋਭ ਦੇ ਵਿੱਚ, ਤੈਨੂੰ ਵਿਸਾਰ ਕੇ ਮਾਇਆ ਦੇ ਲੋਭ ਵਿੱਚ ਭੁੱਲਿਆ ਫਿਰਦਾ, ਪਰ ਕਹਿੰਦੇ ਭੁਲਾਇਆ ਵੀ ਤੂੰ ਹੀ ਆ। ਕਹਿੰਦੇ ਸਦਾ ਮਾਇਆ ਦੇ ਭਰਮ ਦੇ ਵਿੱਚ ਭੁੱਲੇ ਰਹਿੰਦੇ ਨੇ ਜਿਹੜੇ, ਉਹ ਤੇਰੇ ਨਾਂ ਤੋਂ ਬਿਨਾਂ ਬਹੁਤ ਹੀ ਦੁੱਖ ਪਾਉਂਦੇ ਨੇ। ਜੋ ਰੰਗ ਰਾਤੇ ਕਰਮ ਵਿਧਾਤੇ, ਗੁਰ ਸੇਵਾ ਤੇ ਜੁਗ ਚਾਰੇ ਜਾਤੇ। ਜਿਸਨੋ ਆਪ ਦੇ ਵਡਿਆਈ, ਹਰ ਕੈ ਨਾਮ ਸਮਾਵਣਿਆ। ਕਹਿੰਦੇ ਜੋ ਉਸ ਪਰਮਾਤਮਾ ਦੇ, ਜੋ ਜੀਵ ਦੇ ਕਰਮਾਂ ਦੇ ਅਨੁਸਾਰ ਉਹਨਾਂ ਦੇ ਲੇਖ ਲਿਖਦਾ, ਜੋ ਉਹਦੇ ਪ੍ਰੇਮ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ, ਕਹਿੰਦੇ ਉਹ ਸਦਾ ਲਈ ਕਹਿੰਦੇ ਪ੍ਰਗਟ ਹੋ ਜਾਂਦੇ ਨੇ, ਪ੍ਰਸਿੱਧ ਹੋ ਜਾਂਦੇ ਨੇ, ਜੋ ਗੁਰੂ ਦੀ ਸੇਵਾ ਕਰਦੇ ਨੇ। ਕਹਿੰਦੇ ਜਿਸ ਨੂੰ ਵੀ ਪਰਮਾਤਮਾ ਆਪ ਆਪਣੇ ਨਾਮ ਦੀ ਵਡਿਆਈ ਦਿੰਦਾ, ਕਹਿੰਦੇ ਉਹ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਹੋਏ ਰਹਿੰਦੇ ਨੇ। ਮਾਇਆ ਮੋਹ ਹਰ ਚੇਤੈ ਨਾਹੀ, ਜਮਪੁਰ ਬੱਧਾ ਦੁਖ ਸਹਾਈ। ਅੰਨਾ ਬੋਲਾ ਕਿਛ ਨਦਰ ਨਾ ਆਵੈ, ਮਨਮੁਖ ਪਾਪ ਪਚਾਵਣਿਆ। ਕਹਿੰਦੇ ਜਿਹੜਾ ਜੀਵ ਮਾਇਆ ਦੇ ਮੋਹ ਵਿੱਚ ਹੈ ਤੇ ਉਸ ਪਰਮਾਤਮਾ ਨੂੰ ਯਾਦ ਨਹੀਂ ਰੱਖਦਾ, ਕਹਿੰਦੇ ਉਹ ਫਿਰ ਜਮ ਦੇ ਦਰ ਤੇ ਦੁੱਖਾਂ ਨੂੰ ਸਹਿੰਦਾ ਹੈ, ਉਹਨੂੰ ਆਤਮਿਕ ਮੌਤ ਆਈ ਰਹਿੰਦੀ ਆ। ਕਹਿੰਦੇ ਉਹ ਮਾਇਆ ਦੇ ਮੋਹ ਵਿੱਚ ਅੰਨਾ ਹੋਇਆ ਰਹਿੰਦਾ, ਪਰਮਾਤਮਾ ਦੀ ਸਿਫਤ ਸਲਾਹ ਸੁਣਨ ਵੱਲੋਂ ਬੋਲਾ ਹੋਇਆ ਰਹਿੰਦਾ। ਉਹਨੂੰ ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਕੁਛ ਹੋਰ ਨਜ਼ਰ ਨਹੀਂ ਆਉਂਦਾ, ਸਿਰਫ ਮਾਇਆ ਦੇ ਮੋਹ ਵਿੱਚ ਹੀ ਅੰਨਾ ਰਹਿੰਦਾ। ਤੇ ਫਿਰ ਜਿਹੜਾ ਮਨਮੁਖ ਇਸ ਤਰ੍ਹਾਂ ਦਾ ਹੁੰਦਾ, ਕਹਿੰਦੇ ਫਿਰ ਉਹ ਹਮੇਸ਼ਾ ਹੀ ਪਾਪਾਂ ਦੇ ਵਿੱਚ ਹੀ ਗਲਤਾਨ ਰਹਿੰਦਾ, ਪਾਪਾਂ ਦੇ ਨਾਲ ਹੀ ਦੁਖੀ ਰਹਿੰਦਾ। ਇੱਕ ਰੰਗ ਰਾਤੇ ਜੋ ਤੁਧ ਆਪ ਲਿਵ ਲਾਏ, ਭਾਏ ਭਗਤ ਤੇਰੇ ਮਨ ਭਾਏ। ਸਤਿਗੁਰ ਸੇਵਨ ਸਦਾ ਸੁਖ ਦਾਤਾ, ਸਭ ਇੱਛਾ ਆਪ ਪੁਜਾਵਣਿਆ।
ਕਹਿੰਦੇ ਇੱਕ ਜੀਵ ਨੇ ਜਿਹੜੇ ਤੇਰੇ ਰੰਗ ਵਿੱਚ, ਪ੍ਰੇਮ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ, ਕਹਿੰਦੇ ਤੂੰ ਆਪ ਹੀ ਉਹਨਾਂ ਨੂੰ ਆਪਣੀ ਕਹਿੰਦੇ ਲਿਵ ਉਹਨਾਂ ਨੂੰ ਦਿੱਤੀ ਹੈਗੀ ਆ, ਆਪ ਹੀ ਤੂੰ ਆਪਣਾ ਪਿਆਰ ਉਹਨਾਂ ਨੂੰ ਪ੍ਰੇਮ ਦਿੱਤਾ ਹੈਗਾ। ਭਾਏ ਭਗਤ ਤੇਰੇ ਮਨ ਭਾਏ, ਕਹਿੰਦੇ ਵੀ ਉਹਨਾਂ ਦੀ ਕਹਿੰਦੇ ਪਿਆਰ ਨਾਲ ਕੀਤੀ ਭਗਤੀ ਤੇਰੇ ਮਨ ਨੂੰ ਭਾਉਂਦੀ ਆ। ਕਹਿੰਦੇ ਜਿਹੜੇ ਜੀਵ ਸਤਿਗੁਰ ਸੇਵਨ ਸਦਾ ਸੁਖ ਦਾਤਾ ਸਭ ਇੱਛਾ ਆਪ ਪੁਜਾਵਣਿਆ। ਜਿਹੜੇ ਜੀਵ ਕਹਿੰਦੇ ਸਦਾ ਸਤਿਗੁਰ ਦੀ ਦੱਸੀ ਹੋਈ ਸੇਵਾ ਕਰਦੇ ਨੇ, ਉਹ ਸਦਾ ਸੁੱਖ ਦੇਣ ਵਾਲੇ ਦਾਤੇ ਦੀ, ਉਹ ਫਿਰ ਕਹਿੰਦੇ ਸਾਰਿਆਂ ਦੀਆਂ ਇੱਛਾ ਆਪ ਹੀ ਪੂਰੀਆਂ ਕਰਦਾ। ਹਰ ਜੀਉ ਤੇਰੀ ਸਦਾ ਸਰਣਾਈ, ਆਪੇ ਬਖਸ਼ੈ ਦੇ ਵਡਿਆਈ। ਜਮ ਕਾਲ ਤਿਸ ਨੇੜ ਨਾ ਆਵੈ, ਜੋ ਹਰ ਹਰ ਨਾਮ ਧਿਆਵਣਿਆ। ਕਹਿੰਦੇ ਹੇ ਪਰਮਾਤਮਾ ਜੀ, ਮੈਂ ਤਾਂ ਹਮੇਸ਼ਾ ਤੇਰੀ ਸ਼ਰਨ ਵਿੱਚ ਆਇਆ ਹੋਇਆ ਹਾਂ। ਕਹਿੰਦੇ ਜੋ ਵੀ ਜੀਵ ਤੇਰੀ ਸ਼ਰਨ ਵਿੱਚ ਆਉਂਦਾ, ਤੂੰ ਆਪੇ ਹੀ ਬਖਸ਼ ਕੇ ਉਹਨੂੰ ਆਪਦੇ ਨਾਮ ਦੀ ਵਡਿਆਈ ਦਿੰਨਾ। ਤੇ ਜੋ ਜੀਵ ਹਮੇਸ਼ਾ ਹੀ ਤੇਰਾ ਨਾਮ ਧਿਆਉਂਦੇ ਨੇ, ਉਹਨਾਂ ਦੇ ਨੇੜੇ ਆਤਮਿਕ ਮੌਤ ਨਹੀਂ ਆਉਂਦੀ, ਉਹਨਾਂ ਨੂੰ ਜਮਾਂ ਦਾ ਕੋਈ ਡਰ ਨਹੀਂ ਰਹਿੰਦਾ। ਅਨਦਿਨ ਰਾਤੇ ਜੋ ਹਰ ਭਾਏ, ਮੇਰੇ ਪ੍ਰਭ ਮੇਲੇ ਮੇਲ ਮਿਲਾਏ। ਸਦਾ ਸਦਾ ਸੱਚੇ ਤੇਰੀ ਸਰਣਾਈ, ਤੂੰ ਆਪੇ ਸੱਚ ਬੁਝਾਵਣਿਆ। ਕਹਿੰਦੇ ਜਿਹੜੇ ਪਰਮਾਤਮਾ ਜੀ ਤੈਨੂੰ ਚੰਗੇ ਲੱਗਦੇ ਨੇ, ਉਹ ਸਦਾ ਤੇਰੀ ਭਗਤੀ ਦੇ ਵਿੱਚ, ਤੇਰੇ ਪ੍ਰੇਮ ਦੇ ਵਿੱਚ ਅਨਦਿਨ ਹਰ ਵਕਤ ਦਿਨ ਰਾਤ ਲੱਗੇ ਰਹਿੰਦੇ ਨੇ। ਕਹਿੰਦੇ ਮੇਰੇ ਪ੍ਰਭ ਮੇਲੇ ਮੇਲ ਮਿਲਾਏ, ਮੇਰੇ ਪਰਮਾਤਮਾ ਜੀ ਕਹਿੰਦੇ ਉਸ ਜੀਵ ਨੂੰ ਜਿਹੜਾ ਪਰਮਾਤਮਾ ਦੇ ਮਨ ਨੂੰ ਭਾ ਜਾਂਦਾ, ਪਰਮਾਤਮਾ ਦੀ ਭਗਤੀ ਕਰਦਾ, ਆਪ ਹੀ ਆਪਣੇ ਨਾਲ ਮੇਲ ਲੈਂਦੇ ਨੇ। ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਜੀ ਆਪ ਹੀ ਜੀਵਨ ਦੇ ਸਹੀ ਰਸਤਾ ਦਿਖਾਉਂਦੇ ਨੇ, ਉਹ ਸਦਾ ਹੀ ਪਰਮਾਤਮਾ ਦੀ ਸ਼ਰਨ ਦੇ ਵਿੱਚ, ਸੱਚੇ ਦੀ ਸ਼ਰਨ ਦੇ ਵਿੱਚ ਆਏ ਰਹਿੰਦੇ ਨੇ। ਜਿਨ ਸੱਚ ਜਾਤਾ ਸੇ ਸੱਚ ਸਮਾਣੇ। ਜਿਨ੍ਹਾਂ ਨੂੰ ਕਹਿੰਦੇ ਪਰਮਾਤਮਾ ਦੇ ਨਾਲ ਜਾਣ ਪਹਿਚਾਣ ਹੋ ਗਈ, ਉਹ ਪਰਮਾਤਮਾ ਦੇ ਵਿੱਚ ਉਹਨਾਂ ਦੀ ਸੁਰਤ ਹਮੇਸ਼ਾ ਹੀ ਲੀਨ ਰਹਿੰਦੀ ਆ। ਹਰ ਗੁਣ ਗਾਵੈ ਸੱਚ ਵਖਾਣੇ, ਉਹ ਸਦਾ ਹੀ ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਨੇ, ਗੁਣ ਉਚਾਰਦੇ ਰਹਿੰਦੇ ਨੇ। ਨਾਨਕ ਨਾਮ ਰਤੇ ਬੈਰਾਗੀ, ਨਿਜ ਘਰ ਤਾੜੀ ਲਾਵਣਿਆ।
ਨਾਨਕ ਜੀ ਕਹਿੰਦੇ ਨੇ, ਜੋ ਪਰਮਾਤਮਾ ਦੇ ਨਾਮ ਵਿੱਚ ਰਤੇ ਹੋਏ ਨੇ, ਉਹ ਬੈਰਾਗੀ ਨੇ। ਬੈਰਾਗੀ ਕਿਸ ਚੀਜ਼ ਤੋਂ? ਮਾਇਆ ਵੱਲੋਂ, ਮਾਇਕ ਪਦਾਰਥਾਂ ਵੱਲੋਂ ਫਿਰ ਉਹ ਬੈਰਾਗੀ ਹੋ ਜਾਂਦੇ ਨੇ। ਉਹਨਾਂ ਦਾ ਆਪਣੇ ਹਿਰਦੇ ਘਰ ਵਿੱਚ, ਨਿੱਜ ਘਰ ਵਿੱਚ ਉਹਨਾਂ ਦਾ ਵਾਸਾ ਹੋ ਜਾਂਦਾ। ਮਾਝ ਮਹੱਲਾ ਤੀਜਾ। ਸ਼ਬਦ ਮਰੈ ਸੋ ਮੂਆ ਜਾਪੈ, ਕਾਲ ਨਾ ਚਾਪੈ ਦੁਖ ਨਾ ਸੰਤਾਪੈ। ਜੋਤੀ ਵਿੱਚ ਮਿਲ ਜੋਤ ਸਮਾਣੀ, ਸੁਣ ਮਨ ਸੱਚ ਸਮਾਵਣਿਆ। ਜੋ ਕਹਿੰਦੇ ਜੀਵ ਸ਼ਬਦ ਨੂੰ ਗੁਰੂ ਦੇ ਨੂੰ ਸੁਣ ਕੇ ਜਿਹਦਾ ਆਪਾ ਮਰ ਜਾਂਦਾ, ਉਹ ਫਿਰ ਉਹਦਾ ਹੰਕਾਰ ਮਰ ਜਾਂਦਾ, ਉਹਦਾ ਮਾਇਆ ਦਾ ਪਿਆਰ ਕਹਿੰਦੇ ਮਰ ਜਾਂਦਾ, ਉਹ ਫਿਰ ਪ੍ਰਗਟ ਹੋ ਜਾਂਦਾ। ਉਹਨੂੰ ਕੋਈ ਕਾਲ, ਉਹਨੂੰ ਕੋਈ ਦੁੱਖ ਦੁਖੀ ਨਹੀਂ ਕਰ ਸਕਦਾ। ਉਹਦੀ ਜਿਹੜੀ ਜੋਤੀ ਹੁੰਦੀ ਆ, ਪਰਮਾਤਮਾ ਦੀ ਜੋਤ ਵਿੱਚ ਸਮਾ ਜਾਂਦੀ ਆ। ਉਹ ਹਮੇਸ਼ਾ ਹੀ ਪਰਮਾਤਮਾ ਦਾ ਨਾਮ ਸੁਣ ਸੁਣ ਕੇ ਉਸ ਸੱਚੇ ਵਿੱਚ ਸਮਾਇਆ ਰਹਿੰਦਾ। ਹਉ ਵਾਰੀ ਜੀਉ ਵਾਰੀ, ਹਰ ਕੈ ਨਾਏ ਸੋਭਾ ਪਾਵਣਿਆ। ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਵਾਂ ਜੋ ਹਰੀ ਦਾ ਨਾਮ ਜਪ ਜਪ ਕੇ ਸੋਭਾ ਵਾਲੇ ਬਣ ਜਾਂਦੇ ਨੇ, ਸੋਭਾ ਪਾਉਂਦੇ ਨੇ। ਸਤਿਗੁਰ ਸੇਵ ਸੱਚ ਚਿਤ ਲਾਇਆ, ਗੁਰਮਤਿ ਸਹਿਜ ਸਮਾਵਣਿਆ। ਰਹਾਉ। ਕਹਿੰਦੇ ਉਹ ਸਤਿਗੁਰ ਦੀ ਦੱਸੀ ਹੋਈ ਸੇਵਾ ਕਰਕੇ ਉਸ ਸੱਚੇ ਪਰਮਾਤਮਾ ਦੇ ਨਾਲ ਚਿੱਤ ਲਾ ਕੇ ਰੱਖਦੇ ਨੇ ਤੇ ਗੁਰੂ ਦੀ ਮੱਤ ਤੇ ਚੱਲ ਕੇ ਉਹ ਆਤਮਿਕ ਅਡੋਲਤਾ ਵਿੱਚ ਸਮਾਏ ਰਹਿੰਦੇ ਨੇ। ਕਾਇਆ ਕੱਚੀ ਕੱਚਾ ਚੀਰ ਹੰਢਾਏ, ਦੂਜੈ ਲਾਗੀ ਮਹਿਲ ਨਾ ਪਾਏ। ਕਹਿੰਦੇ ਜਿਹੜੀ ਸਾਡਾ ਇਹ ਸਰੀਰ ਆ, ਇਹ ਨਾਸ਼ਵੰਤ ਆ। ਜਿਵੇਂ ਇੱਕ ਕਮਜ਼ੋਰ ਜਿਹਾ ਕੱਪੜਾ ਹੁੰਦਾ, ਕਹਿੰਦੇ ਸਾਡੀ ਜਿੰਦ ਨੂੰ ਇਹ ਸਰੀਰ ਇੱਦਾਂ ਦਾ ਕੱਪੜਾ ਮਿਲਿਆ ਹੋਇਆ। ਤੇ ਕਹਿੰਦੇ ਇਹ ਜੋ ਮਾਇਆ ਦੇ ਵਿੱਚ ਜਿਹੜੀ ਜਿੰਦ ਲੱਗ ਜਾਂਦੀ ਆ, ਉਹ ਫਿਰ ਕਹਿੰਦੇ ਪਰਮਾਤਮਾ ਦਾ ਮਹਿਲ ਨਹੀਂ ਪ੍ਰਾਪਤ ਕਰ ਸਕਦੀ, ਪਰਮਾਤਮਾ ਦੇ ਚਰਨਾਂ 'ਚ ਨਹੀਂ ਜੁੜ ਸਕਦੀ। ਅਨਦਿਨ ਜਲਦੀ ਫਿਰੈ ਦਿਨ ਰਾਤੀ, ਬਿਨ ਪਿਰ ਬਹੁ ਦੁੱਖ ਪਾਵਣਿਆ।
ਕਹਿੰਦੇ ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਫਿਰ ਉਹ ਜੀਵ ਬਹੁਤ ਦੁੱਖ ਪਾਉਂਦਾ। ਕਹਿੰਦੇ ਜਿਹੜੀ ਉਹਦੀ ਜਿੰਦ ਹੁੰਦੀ ਆ, ਫਿਰ ਵਿਕਾਰਾਂ ਦੇ ਵਿੱਚ ਜਲਦੀ ਰਹਿੰਦੀ ਆ ਹਰ ਵਕਤ, ਕਿਉਂਕਿ ਨਾਮ ਨਹੀਂ ਜਪਦੀ। ਦੇਹੀ ਜਾਤ ਨਾ ਆਗੈ ਜਾਏ, ਜਿੱਥੈ ਲੇਖਾ ਮੰਗੀਐ ਤਿੱਥੈ ਛੁਟੈ ਸੱਚ ਕਮਾਏ। ਸਤਿਗੁਰ ਸੇਵਨ ਸੇ ਧਨਵੰਤੇ, ਐਥੇ ਓਥੇ ਨਾਮ ਸਮਾਵਣਿਆ। ਕਹਿੰਦੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਨਾ ਤਾਂ ਸਰੀਰ ਜਾਂਦਾ ਨਾਲ, ਨਾ ਉੱਥੇ ਕੋਈ ਉੱਚੀ ਜਾਤ ਦੀ ਪੁੱਛ-ਗਿੱਛ ਹੁੰਦੀ ਆ, ਕਿਉਂਕਿ ਜੀਵ ਨੂੰ ਆਪਣੀ ਉੱਚੀ ਜਾਤ ਦਾ ਮਾਣ ਰਹਿੰਦਾ ਨਾ। ਜਿੱਥੇ ਕਹਿੰਦੇ ਦਰਗਾਹ ਦੇ ਵਿੱਚ ਲੇਖਾ ਮੰਗਿਆ ਜਾਂਦਾ, ਉੱਥੇ ਸਿਰਫ ਨਾਮ ਦੀ ਕਮਾਈ ਦੇਖੀ ਜਾਂਦੀ ਆ। ਜੋ ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸੇਵਾ ਕਰਦੇ ਨੇ ਪਰਮਾਤਮਾ ਦੀ, ਉਹ ਧਨਵਾਨ ਨੇ, ਉਹਨਾਂ ਨੇ ਪਰਮਾਤਮਾ ਦਾ ਨਾਮ ਧਨ ਇਕੱਠਾ ਕੀਤਾ ਹੁੰਦਾ। ਉਹ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਪਰਮਾਤਮਾ ਦੇ ਨਾਮ ਵਿੱਚ ਸਮਾਏ ਰਹਿੰਦੇ ਨੇ। ਭੈ ਭਾਏ ਸੀਗਾਰ ਬਣਾਏ, ਗੁਰ ਪ੍ਰਸਾਦੀ ਮਹਿਲ ਘਰ ਪਾਏ। ਕਹਿੰਦੇ ਜੋ ਜੀਵ ਪਰਮਾਤਮਾ ਦੇ ਡਰ ਅਦਬ ਦਾ ਸਿਗਾਰ ਬਣਾਉਂਦੇ ਨੇ, ਉਹ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੇ ਮਹਿਲ ਘਰ ਵਿੱਚ ਹਜ਼ੂਰੀ ਪ੍ਰਾਪਤ ਕਰਦੇ ਨੇ। ਅਨਦਿਨ ਸਦਾ ਰਵੈ ਦਿਨ ਰਾਤੀ, ਮਜੀਠੇ ਰੰਗ ਬਣਾਵਣਿਆ। ਜੋ ਕਹਿੰਦੇ ਪਰਮਾਤਮਾ ਦਾ ਨਾਮ ਦਿਨ ਰਾਤ ਜਪਦੇ ਨੇ, ਉਹਨਾਂ ਨੂੰ ਪਰਮਾਤਮਾ ਦੇ ਨਾਮ ਦਾ ਰੰਗ ਮਜੀਠ ਦੇ ਰੰਗ ਵਾਂਗ ਪੱਕਾ ਚੜ੍ਹ ਜਾਂਦਾ। ਸਭਨਾ ਪਿਰ ਵਸੈ ਸਦਾ ਨਾਲੇ, ਗੁਰ ਪ੍ਰਸਾਦੀ ਕੋ ਨਦਰ ਨਿਹਾਲੇ। ਕਹਿੰਦੇ ਪਰਮਾਤਮਾ ਸਾਡੇ ਸਭ ਨਾਲ ਸਦਾ ਹੀ ਅੰਗ ਸੰਗ ਆ, ਸਦਾ ਹੀ ਸਾਡੇ ਨਾਲ ਵਸਦਾ, ਪਰ ਗੁਰੂ ਦੀ ਕਿਰਪਾ ਨਾਲ ਕੋਈ ਪਰਮਾਤਮਾ ਦਾ ਦੀਦਾਰ ਕਰ ਲੈਂਦਾ। ਮੇਰਾ ਪ੍ਰਭ ਅਤਿ ਊਚੋ ਉੱਚਾ, ਕਰ ਕਿਰਪਾ ਆਪ ਮਿਲਾਵਣਿਆ। ਕਹਿੰਦੇ ਮੇਰਾ ਪਰਮਾਤਮਾ ਬਹੁਤ ਉੱਚਾ, ਬੇਅੰਤ ਉੱਚਾ, ਆਪਣੀ ਕਿਰਪਾ ਕਰਕੇ ਜਿਸ ਜੀਵ ਨੂੰ ਮਿਲਾਉਣਾ ਚਾਹੇ ਆਪਣੇ ਨਾਲ ਮਿਲਾ ਲੈਂਦਾ ਹੈ। ਅਸੀਂ ਉਸ ਉੱਚੇ ਤੱਕ ਆਪ ਨਹੀਂ ਪਹੁੰਚ ਸਕਦੇ, ਪਰ ਹਾਂ, ਜਿਹਨੂੰ ਉਹ ਆਪ ਮਿਲਾਉਣਾ ਚਾਹੁੰਦਾ, ਉਹਦਾ ਹੱਥ ਫੜ ਕੇ ਮਿਲਾ ਲੈਂਦਾ। ਵਾਹਿਗੁਰੂ ਜੀ, ਵਾਹਿਗੁਰੂ।
ਮਾਇਆ ਮੋਹ ਇਹ ਜਗ ਸੁੱਤਾ, ਨਾਮ ਵਿਸਾਰ ਅੰਤ ਵਿਗੁਤਾ। ਕਹਿੰਦੇ ਸੰਸਾਰ ਦੇ ਜੀਵ ਮਾਇਆ ਦੀ ਨੀਂਦ ਵਿੱਚ ਸੁੱਤੇ ਹੋਏ ਨੇ, ਮਾਇਆ ਦੇ ਮੋਹ ਦੀ ਨੀਂਦ ਵਿੱਚ। ਪਰਮਾਤਮਾ ਦੇ ਨਾਮ ਨੂੰ ਵਿਸਾਰ ਕੇ ਫਿਰ ਖੁਆਰ ਹੁੰਦੇ ਨੇ। ਜਿਸ ਤੇ ਸੁੱਤਾ ਸੋ ਜਾਗਾਏ, ਗੁਰਮਤਿ ਸੋਝੀ ਪਾਵਣਿਆ। ਫਿਰ ਕਹਿੰਦੇ ਭਾਈ ਜੀਵ ਦੇ ਵੀ ਕੋਈ ਵੱਸ ਨਹੀਂ, ਜਿਸ ਪਰਮਾਤਮਾ ਨੇ ਇਹ ਸੁੱਤੇ ਸੁੱਤੇ ਰੱਖੇ ਹੋਏ ਨੇ ਮਾਇਆ ਦੀ ਨੀਂਦ ਦੇ ਵਿੱਚ, ਉਹੀ ਇਹਨਾਂ ਨੂੰ ਜਗਾਵੇ ਮਾਇਆ ਚੋਂ, ਫੇਰ ਹੀ ਜਾਗ ਸਕਦੇ ਨੇ, ਫੇਰ ਹੀ ਗੁਰੂ ਦੀ ਮੱਤ ਤੇ ਚੱਲ ਕੇ ਇਹਨਾਂ ਨੂੰ ਸੋਝੀ ਪੈਂਦੀ ਹੈ ਜੀਵਾਂ ਨੂੰ। ਅੱਪਿਓ ਪੀਐ ਸੋ ਭਰਮ ਗਵਾਏ, ਗੁਰ ਪ੍ਰਸਾਦ ਮੁਕਤ ਗਤ ਪਾਏ। ਭਗਤੀ ਰਤਾ ਸਦਾ ਬੈਰਾਗੀ, ਆਪ ਮਾਰ ਮਿਲਾਵਣਿਆ। ਕਹਿੰਦੇ ਜੋ ਨਾਮ ਜਲ ਹੈ, ਜੀਵਨ ਦੇਣ ਵਾਲਾ ਨਾਮ ਜਲ, ਜੋ ਜੀਵ ਉਹ ਪੀਂਦਾ ਹੈ, ਉਹ ਆਪਣਾ ਮਾਇਆ ਦਾ ਭਰਮ ਗਵਾ ਲੈਂਦਾ ਹੈ। ਫਿਰ ਗੁਰੂ ਦੀ ਕਿਰਪਾ ਦੇ ਨਾਲ ਉਹਨੂੰ ਮੁਕਤੀ ਮਿਲਦੀ ਆ ਤੇ ਉੱਚੀ ਅਵਸਥਾ ਪ੍ਰਾਪਤ ਹੁੰਦੀ ਆ। ਜੋ ਕਹਿੰਦੇ ਪਰਮਾਤਮਾ ਦੀ ਭਗਤੀ ਵਿੱਚ ਰਤੇ ਨੇ, ਉਹ ਸਦਾ ਮਾਇਆ ਵੱਲੋਂ ਬੈਰਾਗ 'ਚ ਹੋ ਜਾਂਦੇ ਨੇ ਤੇ ਉਹ ਆਪਾ ਮਾਰ ਲੈਂਦੇ ਨੇ ਤੇ ਪਰਮਾਤਮਾ ਫਿਰ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦੇ ਨੇ। ਆਪ ਉਪਾਏ ਧੰਦੈ ਲਾਏ, ਲੱਖ 84 ਰਿਜਕ ਆਪ ਅਪੜਾਏ। ਨਾਨਕ ਨਾਮ ਧਿਆਏ ਸਚ ਰਾਤੇ, ਜੋ ਤਿਸ ਭਾਵੈ ਸੋ ਕਾਰ ਕਰਾਵਣਿਆ। ਕਹਿੰਦੇ ਪਰਮਾਤਮਾ ਨੇ ਆਪ ਹੀ ਜੀ ਉਪਾਏ ਨੇ, ਪੈਦਾ ਕੀਤੇ ਨੇ, ਫਿਰ ਆਪ ਹੀ ਉਹਨਾਂ ਨੂੰ ਅਲੱਗ-ਅਲੱਗ ਧੰਦਿਆਂ ਵਿੱਚ ਲਾਇਆ ਹੋਇਆ। ਕਹਿੰਦੇ ਜਿਹੜੀ ਵੀ 84 ਲੱਖ ਜੂਨ ਆ, ਸਾਰੀ ਨੂੰ ਆਪ ਹੀ ਪਰਮਾਤਮਾ ਰਿਜ਼ਕ ਵੀ ਅੱਪੜਦਾ ਕਰਦੇ ਨੇ। ਕਹਿੰਦੇ ਜੋ ਪਰਮਾਤਮਾ ਦਾ ਨਾਮ ਜਪਦੇ ਨੇ, ਨਾਨਕ ਜੀ ਕਹਿੰਦੇ ਉਹ ਹਮੇਸ਼ਾ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਨੇ, ਪਰਮਾਤਮਾ ਦੇ ਪ੍ਰੇਮ ਵਿੱਚ ਰੰਗੇ ਰਹਿੰਦੇ ਨੇ। ਫਿਰ ਕਹਿੰਦੇ ਜੋ ਤਿਸ ਭਾਵੈ ਸੋ ਕਾਰ ਕਰਾਵਣਿਆ, ਜੋ ਪਰਮਾਤਮਾ ਨੂੰ ਭਾਉਂਦਾ, ਪਰਮਾਤਮਾ ਉਸ ਤਰ੍ਹਾਂ ਦੀ ਕਾਰ ਜੀਵਾਂ ਕੋਲੋਂ ਕਰਵਾਉਂਦੇ ਨੇ। ਜੀਵਾਂ ਦੇ ਵੀ ਕੋਈ ਹੱਥ ਵੱਸ ਨਹੀਂ। ਕਹਿੰਦੇ ਜੋ ਪਰਮਾਤਮਾ ਨੂੰ ਚੰਗਾ ਲੱਗਦਾ, ਪਰਮਾਤਮਾ ਉਹੀ ਕਾਰ ਜੀਵਾਂ ਕੋਲੋਂ ਕਰਵਾਉਂਦੇ ਨੇ। ਜੋ ਨਾਮ ਦੇ ਵਿੱਚ ਕਹਿੰਦੇ ਪਰਮਾਤਮਾ ਦੇ 'ਚ ਲੱਗੇ ਨੇ, ਨਾਮ ਧਿਆਉਂਦੇ ਨੇ, ਉਹ ਪਰਮਾਤਮਾ ਦੇ ਨਾਮ ਦੇ ਵਿੱਚ, ਪ੍ਰੇਮ ਦੇ ਵਿੱਚ ਰੰਗੇ ਰਹਿੰਦੇ ਨੇ।
ਮਾਝ ਮਹੱਲਾ ਤੀਜਾ। ਅੰਦਰ ਹੀਰਾ ਲਾਲ ਬਣਾਇਆ, ਗੁਰ ਕੈ ਸ਼ਬਦ ਪਰਖ ਪਰਖਾਇਆ। ਕਹਿੰਦੇ ਪਰਮਾਤਮਾ ਨੇ ਹਰ ਇੱਕ ਜੀਵ ਦੇ ਵਿੱਚ ਆਪਣਾ ਨਾਮ ਰੂਪੀ ਲਾਲ ਹੀਰਾ ਰੱਖਿਆ ਹੋਇਆ ਤੇ ਗੁਰੂ ਦੇ ਸ਼ਬਦ ਦੇ ਚੱਲ ਕੇ ਜੀਵ ਵੱਲੋਂ ਉਹਦੀ ਪਰਖ ਹੁੰਦੀ ਆ। ਜਿਨ ਸੱਚ ਪੱਲੇ ਸੱਚ ਵਖਾਣੈ, ਸੱਚ ਕਸਵੱਟੀ ਲਾਵਣਿਆ। ਫਿਰ ਕਹਿੰਦੇ ਜੋ ਪਰਮਾਤਮਾ ਦਾ ਨਾਮ ਸਿਮਰਦੇ ਨੇ, ਜੋ ਸੱਚਾ ਨਾਮ ਸਿਮਰਦੇ ਨੇ, ਜੋ ਪਰਮਾਤਮਾ ਦਾ ਨਾਮ ਉਚਾਰਦੇ ਨੇ, ਜਿਨ੍ਹਾਂ ਦੇ ਕੋਲ ਨਾਮ ਦੀ ਕਮਾਈ ਆ, ਫਿਰ ਉਹਨਾਂ ਨੂੰ ਉਹ ਸੱਚ ਦੀ ਕਸਵੱਟੀ ਤੇ ਫਿਰ ਪੂਰੇ ਉਤਰਦੇ ਨੇ। ਪਰਮਾਤਮਾ ਉਹਨਾਂ ਨੂੰ ਪਰਖਦੇ ਨੇ। ਕਹਿੰਦੇ ਹਉ ਵਾਰੀ ਜੀਉ ਵਾਰੀ, ਗੁਰ ਕੀ ਬਾਣੀ ਮਨ ਵਸਾਵਣਿਆ। ਕਹਿੰਦੇ ਮੈਂ ਉਹਨਾਂ ਤੋਂ ਵਾਰੇ ਜਾਵਾਂ ਜਿਨ੍ਹਾਂ ਨੇ ਗੁਰੂ ਦੀ ਬਾਣੀ ਆਪਣੇ ਮਨ ਵਿੱਚ ਵਸਾਈ ਆ, ਸਦਕੇ ਜਾਂਦਾ ਹਾਂ। ਅੰਜਨ ਮਾਹੇ ਨਿਰੰਜਨ ਪਾਇਆ, ਜੋਤੀ ਜੋਤ ਮਿਲਾਵਣਿਆ। ਰਹਾਉ। ਕਹਿੰਦੇ ਜੋ ਪਰਮਾਤਮਾ ਦੀ ਬਾਣੀ ਆਪਣੇ ਮਨ 'ਚ ਵਸਾਉਂਦੇ ਨੇ, ਮੈਂ ਉਹਨਾਂ ਤੋਂ ਸਦਕੇ ਜਾਵਾਂ, ਉਹਨਾਂ ਤੋਂ ਵਾਰੇ ਜਾਵਾਂ। ਕਹਿੰਦੇ ਉਹ ਇਸ ਦੁਨੀਆ ਦੀ ਕਾਲਖ ਦੇ ਵਿੱਚ ਵੀ ਉਸ ਨਿਰੰਜਨ, ਨਿਰਅੰਜਨ ਪਰਮਾਤਮਾ, ਜਿਹਨੂੰ ਕੋਈ ਕਾਲਖ ਨਹੀਂ ਲੱਗਦੀ ਮਾਇਆ ਦੀ, ਉਹਨੂੰ ਉਹ ਪਾ ਲੈਂਦੇ ਨੇ ਤੇ ਉਹ ਜੀਵਾਂ ਦੀ ਉਹਨਾਂ ਦੀ ਜੋਤੀ ਪਰਮਾਤਮਾ ਦੀ ਜੋਤ ਦੇ ਵਿੱਚ ਮਿਲ ਜਾਂਦੀ ਆ। ਇਸ ਕਾਇਆ ਅੰਦਰ ਬਹੁਤ ਪਸਾਰਾ, ਨਾਮ ਨਿਰੰਜਨ ਅਤ ਅਗੰਮ ਅਪਾਰਾ। ਕਹਿੰਦੇ ਜੋ ਇਹ ਜੀਵ ਦੀ ਕਾਇਆ, ਇਹਦੇ ਅੰਦਰ ਬਹੁਤ ਪਸਾਰੇ ਨੇ ਮਾਇਆ ਦੇ, ਵਿਕਾਰਾਂ ਦੇ। ਕਹਿੰਦੇ ਜੋ ਪਰਮਾਤਮਾ ਦਾ ਨਾਮ ਆ, ਉਸ ਉੱਚੇ ਪਰਮਾਤਮਾ ਦਾ, ਉਹ ਪਰਮਾਤਮਾ ਜਿਹਦੇ ਤੱਕ ਸਾਡੀ ਪਹੁੰਚ ਨਹੀਂ, ਜਿਹਦੇ ਪਰਲੇ ਪਾਸੇ ਦਾ ਸਾਨੂੰ ਕੋਈ ਪਤਾ ਨਹੀਂ ਹੈਗਾ, ਉਹਦੇ ਪਾਰ ਨਹੀਂ ਪਹੁੰਚਿਆ ਜਾ ਸਕਦਾ। ਕਹਿੰਦੇ ਫਿਰ ਉਹ ਨਾਮ, ਕਹਿੰਦੇ ਇਸ ਸਰੀਰ 'ਚ ਜਿਹੜੇ ਹੋਰ ਬਹੁਤ ਪਸਾਰੇ ਨੇ, ਕਿਸ ਤਰ੍ਹਾਂ ਜੀਵ ਪਾ ਸਕਦੇ ਨੇ? ਕਿਉਂਕਿ ਨਾਮ ਵੀ ਆ ਤੇ ਵਿੱਚ ਵਿਕਾਰ ਵੀ ਨੇ, ਵਿੱਚ ਮਾਇਆ ਦਾ ਮੋਹ ਆ। ਕਹਿੰਦੇ ਕਿਵੇਂ ਪਾਉਣ ਜੀਵ ਫਿਰ ਨਾਮ? ਫਿਰ ਕਹਿੰਦੇ ਗੁਰਮੁਖ ਹੋਵੈ ਸੋਈ ਪਾਏ, ਆਪੇ ਬਖਸ਼ ਮਿਲਾਵਣਿਆ। ਕਹਿੰਦੇ ਜੋ ਕੋਈ ਗੁਰੂ ਦੇ ਸਨਮੁਖ ਹੁੰਦੇ ਨੇ, ਉਹੀ ਨਾਮ ਦੀ ਪ੍ਰਾਪਤੀ ਕਰਦੇ ਨੇ। ਵਾਹਿਗੁਰੂ ਜੀ ਆਪ ਹੀ ਬਖਸ਼ ਕੇ ਉਸ ਜੀਵ ਨੂੰ ਆਪਣੇ ਨਾਲ ਮਿਲਾ ਲੈਂਦੇ ਨੇ।
ਮੇਰਾ ਠਾਕੁਰ ਸੱਚ ਦਿਰੜਾਏ, ਗੁਰ ਪ੍ਰਸਾਦੀ ਸੱਚ ਚਿਤ ਲਾਏ। ਸੱਚੋ ਸੱਚ ਵਰਤੈ ਸਭਨੀ ਥਾਈ, ਸੱਚੇ ਸੱਚ ਸਮਾਵਣਿਆ। ਕਹਿੰਦੇ ਜਦੋਂ ਪਰਮਾਤਮਾ ਜੀਵ ਨੂੰ ਆਪਣਾ ਨਾਮ ਦ੍ਰਿੜਾਉਂਦੇ ਨੇ, ਕਹਿੰਦੇ ਫਿਰ ਗੁਰੂ ਦੀ ਕਿਰਪਾ ਦੇ ਨਾਲ ਉਸ ਜੀਵ ਦਾ ਜਿਹੜਾ ਚਿੱਤ ਆ ਉਹ ਸੱਚੇ ਵਿੱਚ ਜੁੜ ਜਾਂਦਾ। ਕਹਿੰਦੇ ਸੱਚੋ ਸੱਚ ਵਰਤੈ ਸਭਨੀ ਥਾਈ, ਸੱਚੇ ਸੱਚ ਸਮਾਵਣਿਆ। ਸਭ ਜਗ੍ਹਾ ਤੇ ਉਹ ਸੱਚਾ ਪਰਮਾਤਮਾ ਵਿਆਪਕ ਆ। ਜੋ ਜੀਵ ਉਹ ਸੱਚੇ ਦਾ ਨਾਮ ਜਪਦੇ ਨੇ, ਉਹਨਾਂ ਦੀ ਸਮਾਈ ਸੱਚੇ ਵਿੱਚ ਹੋ ਜਾਂਦੀ ਆ। ਬੇਪਰਵਾਹ ਸੱਚ ਮੇਰਾ ਪਿਆਰਾ। ਕਹਿੰਦੇ ਮੇਰਾ ਵਾਹਿਗੁਰੂ ਜੀ ਪਿਆਰਾ ਜੀ ਬੇਪਰਵਾਹ ਹੈ, ਉਹਨੂੰ ਕਿਸੇ ਦੀ ਮੁਥਾਜੀ ਨਹੀਂ ਹੈ। ਕਿਲਵਿਖ ਅਵਗਣ ਕਾਟਣ ਹਾਰਾ। ਕਹਿੰਦੇ ਉਹ ਸਾਡੇ ਜੀਵਾਂ ਦੇ ਪਾਪ, ਦੁੱਖ, ਔਗਣ ਸਭ ਕੁਝ ਕੱਟਣ ਵਾਲਾ। ਪ੍ਰੇਮ ਪ੍ਰੀਤ ਸਦਾ ਧਿਆਈਐ, ਭੈ ਭਾਏ ਭਗਤ ਦਿਰੜਾਵਣਿਆ। ਕਹਿੰਦੇ ਉਸ ਪਰਮਾਤਮਾ ਨੂੰ ਸਦਾ ਹੀ ਕਹਿੰਦੇ ਪ੍ਰੇਮ ਦੇ ਰੰਗ ਵਿੱਚ ਰੰਗ ਕੇ ਉਹਨੂੰ ਸਦਾ ਹੀ ਧਿਆਉਣਾ ਚਾਹੀਦਾ ਹੈ। ਕਹਿੰਦੇ ਉਹ ਪਰਮਾਤਮਾ ਆਪਦੇ ਡਰ ਅਦਬ ਦੇ ਵਿੱਚ ਸਾਨੂੰ ਭਗਤੀ ਪੱਕੀ ਕਰਵਾ ਦਿੰਦੇ ਨੇ। ਤੇਰੀ ਭਗਤ ਸੱਚੀ ਜੇ ਸੱਚੈ ਭਾਵੈ। ਕਹਿੰਦੇ ਸਾਡੀ ਉਹੀ ਕੀਤੀ ਹੋਈ ਭਗਤੀ ਸੱਚੀ ਆ ਜੋ ਉਸ ਸੱਚੇ ਪਰਮਾਤਮਾ ਨੂੰ ਪਸੰਦ ਆ ਜਾਵੇ, ਭਾ ਜਾਵੇ, ਚੰਗੀ ਲੱਗ ਜਾਏ। ਆਪੇ ਦੇ ਨਾ ਪਛੋਤਾਵੈ। ਕਹਿੰਦੇ ਪਰਮਾਤਮਾ ਸਾਰੀਆਂ ਦਾਤਾਂ ਦਾ ਮਾਲਕ ਹੈ। ਨਾਮ ਦਾਤ ਹੋਰ ਸਾਰੀਆਂ ਪਦਾਰਥ ਕਹਿੰਦੇ ਉਹ ਆਪ ਹੀ ਜੀਵ ਨੂੰ ਦਿੰਦਾ ਤੇ ਦੇ ਕੇ ਕਦੇ ਪਛਤਾਉਂਦਾ ਨਹੀਂ ਦਾਤਾਂ ਦੇ ਕੇ। ਸਭਨਾ ਜੀਆਂ ਕਾ ਏਕੋ ਦਾਤਾ, ਸਭ ਦੇ ਮਾਰ ਜਿਵਾਵਣਿਆ। ਕਹਿੰਦੇ ਸਾਰਿਆਂ ਜੀਵਾਂ ਦਾ ਉਹ ਪਰਮਾਤਮਾ ਇੱਕ ਹੈ, ਸਿਰਫ ਇੱਕੋ ਦੇਣ ਵਾਲਾ ਹੈ। ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਦੀ ਹਉਮੈ ਮਾਰ ਕੇ ਮੁੜ ਜੀਵ ਨੂੰ ਜਿੰਦਾ ਕਰਦਾ, ਆਤਮਿਕ ਜੀਵਨ ਦੇ ਕੇ। ਹਰ ਤੁਧ ਬਾਝੋਂ ਮੈਂ ਕੋਈ ਨਾਹੀ, ਹਰ ਤੁਧੈ ਸੇਵੀ ਤੈ ਤੁਧ ਸਲਾਹੀ। ਕਹਿੰਦੇ ਹੇ ਪਰਮਾਤਮਾ ਜੀ, ਤੇਰੇ ਤੋਂ ਬਿਨਾਂ ਮੇਰਾ ਕੋਈ ਹੋਰ ਆਸਰਾ ਨਹੀਂ। ਮੈਂ ਤੇਰੀ ਕਹਿੰਦੇ ਸਿਫਤ ਸਲਾਹ ਕਰਦਾ ਤੇ ਤੇਰੀ ਹੀ ਸੇਵਾ ਦੀ ਕਾਰ ਕਰਦਾ। ਆਪੇ ਮੇਲ ਲਹਿਓ ਪ੍ਰਭ ਸਾਚੇ, ਪੂਰੈ ਕਰਮ ਤੂੰ ਪਾਵਣਿਆ।
ਕਹਿੰਦੇ ਹੇ ਸੱਚੇ ਪਰਮਾਤਮਾ ਜੀ, ਕਹਿੰਦੇ ਆਪੇ ਹੀ ਜੀਵ ਨੂੰ ਆਪਣੇ ਨਾਲ ਮੇਲ ਲਓ। ਕਹਿੰਦੇ ਤੇਰੀ ਬਖਸ਼ਿਸ਼ ਦੇ ਨਾਲ ਹੀ ਕਹਿੰਦੇ ਤੈਨੂੰ ਪਾਇਆ ਜਾ ਸਕਦਾ। ਮੈਂ ਹੋਰ ਨਾ ਕੋਈ ਤੁਧੈ ਜਿਹਾ, ਤੇਰੀ ਨਦਰੀ ਸੀਜਸ ਦੇਹਾ। ਕਹਿੰਦੇ ਹੇ ਵਾਹਿਗੁਰੂ ਜੀ, ਤੇਰੇ ਵਰਗਾ, ਕਹਿੰਦੇ ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਹੈਗਾ। ਕਹਿੰਦੇ ਮੇਰੀ ਜਿਹੜੀ ਇਹ ਮਨੁੱਖਾ ਦੇਹੀ ਆ, ਇਹਦਾ ਆਉਣਾ ਇੱਥੇ ਤਾਂ ਹੀ ਸਫਲ ਆ ਵੀ ਜੇ ਤੇਰੀ ਕਿਰਪਾ ਹੋ ਜਾਵੇ। ਤੂੰ ਹੀ ਕਿਰਪਾ ਕਰਕੇ ਮੇਰੇ ਮਨੁੱਖਾ ਜੀਵਨ ਨੂੰ ਸਫਲ ਕਰ ਸਕਦਾ। ਅਨਦਿਨ ਸਾਰ ਸਮਾਲ ਹਰ ਰਾਖੈ, ਗੁਰਮੁਖ ਸਹਿਜ ਸਮਾਵਣਿਆ। ਕਹਿੰਦੇ ਉਹ ਪਰਮਾਤਮਾ ਹੀ ਸਾਡੇ ਜੀਵਾਂ ਦੀ ਹਰ ਵਕਤ ਰਾਖੀ ਕਰਦਾ, ਸੰਭਾਲ ਕਰਦਾ। ਗੁਰੂ ਦੇ ਸਨਮੁਖ ਹੋ ਕੇ ਜੀਵ ਆਤਮਿਕ ਅਡੋਲਤਾ ਦੇ ਵਿੱਚ ਸਮਾ ਸਕਦੇ ਨੇ। ਤੁਧ ਜੇਵਡ ਮੈਂ ਹੋਰ ਨਾ ਕੋਈ। ਕਹਿੰਦੇ ਤੇਰੇ ਜਿੱਡਾ, ਤੇਰੇ ਬਰਾਬਰ ਦਾ ਵਾਹਿਗੁਰੂ ਜੀ ਹੋਰ ਕੋਈ ਨਹੀਂ ਹੈ। ਕਹਿੰਦੇ ਤੁਧ ਆਪੇ ਸਿਰਜੀ ਆਪੇ ਗੋਈ, ਤੂੰ ਆਪੇ ਹੀ ਘੜ ਭੰਨ ਸਵਾਰੈ, ਨਾਨਕ ਨਾਮ ਸੁਹਾਵਣਿਆ। ਕਹਿੰਦੇ ਵਾਹਿਗੁਰੂ ਜੀ, ਤੂੰ ਆਪੇ ਹੀ ਆਪਣੀ ਸ੍ਰਿਸ਼ਟੀ ਦੀ ਰਚਨਾ ਕਰਦਾ, ਆਪੇ ਹੀ ਫਿਰ ਇਹਦਾ ਨਾਸ਼ ਵੀ ਕਰਦਾ। ਕਹਿੰਦੇ ਤੂੰ ਕਹਿੰਦੇ ਆਪੇ ਹੀ ਜੀਵ ਪੈਦਾ ਕਰਦਾ, ਆਪੇ ਹੀ ਫਿਰ ਕਹਿੰਦੇ ਉਹਨਾਂ ਦਾ ਅੰਤ ਕਰਦਾ। ਕਹਿੰਦੇ ਆਪ ਹੀ ਕਹਿੰਦੇ ਆਪਣਾ ਨਾਮ ਦੇ ਕੇ ਕਹਿੰਦੇ ਉਹਨਾਂ ਦੇ ਜੀਵਨ ਨੂੰ ਸਵਾਰ ਲੈਂਦਾ ਹੈ। ਨਾਨਕ ਜੀ ਕਹਿੰਦੇ ਸਭ ਕੁਝ ਕਰਨ ਦੇ ਤੂੰ ਹੀ ਸਮਰੱਥ ਹੈ। ਜੀਵਾਂ ਨੂੰ ਪੈਦਾ ਵੀ ਕਰਦਾ, ਜੀਵਾਂ ਦਾ ਅੰਤ ਵੀ ਤੂੰ ਹੀ ਕਰਦਾ ਤੇ ਆਪਣਾ ਨਾਮ ਦੇ ਕੇ ਉਹਨਾਂ ਨੂੰ ਸੋਹਣੇ ਵੀ ਬਣਾ ਲੈਂਦਾ। ਹਾਂਜੀ ਸੰਗਤ ਜੀ, ਇੰਨੀ ਵਿਚਾਰ ਪ੍ਰਵਾਨ ਕਰਨੀ ਜੀ। ਹੋਈਆਂ ਬੇਅੰਤ ਗਲਤੀਆਂ, ਭੁੱਲਾਂ ਚੁੱਕਾਂ ਮੇਰੀਆਂ ਮਾਫ ਕਰਨੀਆਂ ਸੰਗਤ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਆਪ ਦੀ ਇਸ ਅਣਜਾਣ ਬੱਚੀ ਦੀਆਂ ਮੁਆਫ ਕਰਨੀਆਂ ਸੱਚੇ ਪਾਤਸ਼ਾਹ ਜੀ। ਅੱਗੇ ਤੋਂ ਸੁਮੱਤ ਬਖਸ਼ਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।